ਅਸੀਂ ਪੜ੍ਹਾਈ ਦੇ ਨਾਲ ਅਕਲ ਨੂੰ ਜੋੜ ਕੇ ਕਿੰਨੀ ਵੱਡੀ ਮੂਰਖਤਾ ਕਰਦੇ ਹਾਂ। ਕਾਫੀ ਵਾਰ ਹੁੰਦਾ ਕਿ ਜੇ ਕੋਈ ਪੜ੍ਹਿਆ ਲਿਖਿਆ ਇਨਸਾਨ ਹੋਵੇ ਤਾਂ ਅਸੀਂ ਸਮਝਦੇ ਹਾਂ ਕਿ ਇਸ ਨੂੰ ਬਹੁਤ ਅਕਲ ਹੈ, ਕਿਉਂਕਿ ਸਮਾਜ ਦੇ ਵਿੱਚ ਐਵੇਂ ਹੁੰਦਾ, ਪੜ੍ਹਾਈ ਲਿਖਾਈ ਨਾਲ ਅਕਲ ਹੀ ਜੋੜੀ ਗਈ ਹੈ। ਜਿਹੜੇ ਪਿੰਡਾਂ ਦੇ ਲੋਕ ਨੇ, ਇਹ ਬਹੁਤ ਪਿੱਛੇ ਨੇ, ਇਹ ਹਾਲੇ ਵੀ ਖੇਤੀ ਕਰੀ ਜਾਂਦੇ ਨੇ। ਟੈਕਨੋਲੋਜੀ ਤਾਂ ਇੰਨੀ ਉੱਪਰ ਚਲੀ ਗਈ ਹੈ। ਜਿਹੜਾ ਬੰਦਾ ਅੱਜ ਕੱਲ੍ਹ ਅੰਗਰੇਜ਼ੀ ਬੋਲੇ, ਉਹਦੇ ਵਿੱਚ ਐਟੀਟਿਊਡ ਤਾਂ ਮੱਲੋ ਮੱਲੀ ਆ ਜਾਂਦਾ। ਫਿਰ ਉਹ ਬੰਦੇ ਨੇ ਆਪਣੀ ਪੜ੍ਹਾਈ ਲਿਖਾਈ ਵੀ ਦੱਸਣੀ ਹੁੰਦੀ ਆ ਕਿ ਮੈਂ ਪੜ੍ਹਿਆ ਲਿਖਿਆ, ਤਾਂ ਉਹ ਪੜ੍ਹੇ ਲਿਖੇ ਨੇ ਗੱਲਬਾਤ ਰਾਹੀਂ ਦੱਸਣੀ ਹੁੰਦੀ ਹੈ। ਗੱਲਬਾਤ ਦੇ ਵਿੱਚ ਤੁਸੀਂ ਦੇਖਿਓ ਕਿ ਜਿਹਦੇ ਵਿੱਚ ਐਟੀਟਿਊਡ ਹੋਵੇ, ਉਹਨਾਂ ਨੇ ਗੱਲਾਂ ਦੇ ਵਿੱਚ ਹੀ ਆਪਣੀ ਚੀਜ਼ਾਂ ਐਡ ਕਰ ਦੇਣੀਆਂ, ਜਿਵੇਂ ਕਿ ਉਹਨਾਂ ਨੇ ਕਹਿਣਾ basically, actually, literally, this, that, yes, no, ਇਹ ਚੀਜ਼ਾਂ ਆਮ ਹੀ ਐਡ ਕਰ ਦਿੰਦੇ ਆ ਤੇ ਇਹ ਬੰਦੇ ਦੇ ਵਿੱਚ ਐਟੀਟਿਊਡ ਲਿਆਉਂਦੀਆਂ ਨੇ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ sanjha ghar। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਇੱਕ ਕਹਾਣੀ ਰਾਹੀਂ ਕਿ ਜੇਕਰ ਤੁਹਾਨੂੰ ਵੀ ਸਾਰਿਆਂ ਨੂੰ ਲੱਗਦਾ ਹੈ ਕਿ ਪੜ੍ਹ ਲਿਖ ਕੇ ਅਕਲ ਸਾਰਿਆਂ ਨੂੰ ਆ ਜਾਂਦੀ ਆ, ਤਾਂ ਆਪਾਂ ਕਾਫੀ ਵਾਰ ਮੂਰਖ ਬਣ ਜਾਂਦੇ ਆ। ਕਾਫੀ ਵਾਰ ਅਸੀਂ ਸਿਰਫ ਪੜ੍ਹਾਈ ਲਿਖਾਈ ਨੂੰ ਅਕਲ ਸਮਝ ਕੇ ਬਿਨਾਂ ਮਤਲਬ ਤੋਂ ਚੀਜ਼ਾਂ ਨੂੰ ਤਵੱਜੋ ਦੇ ਦਿੰਦੇ ਆ। ਸੋ ਅੱਜ ਮੈਂ ਗੱਲ ਕਰੂੰਗੀ ਇੱਕ ਕਹਾਣੀ ਰਾਹੀਂ। ਇਹ ਕਹਾਣੀ ਸ਼ਾਇਦ ਤੁਹਾਡੀ ਵੀ ਸੋਚ ਹਿਲਾ ਦੇਵੇਗੀ। ਇਹ ਕਹਾਣੀ ਤੁਹਾਨੂੰ ਹਸਾਊਗੀ ਤੇ ਨਾਲ ਦੀ ਨਾਲ ਕਿਤੇ ਨਾ ਕਿਤੇ ਤੁਹਾਨੂੰ ਇਹ ਸੋਚਣ ਲਈ ਮਜਬੂਰ ਕਰੂਗੀ ਕਿ ਅਸੀਂ ਪੜ੍ਹਾਈ ਦੇ ਨਾਲ ਅਕਲ ਨੂੰ ਜੋੜ ਕੇ ਕਿੰਨੀ ਵੱਡੀ ਮੂਰਖਤਾ ਕਰਦੇ ਹਾਂ। ਕਾਫੀ ਵਾਰ ਹੁੰਦਾ ਕਿ ਜੇ ਕੋਈ ਪੜ੍ਹਿਆ ਲਿਖਿਆ ਇਨਸਾਨ ਹੋਵੇ ਤਾਂ ਅਸੀਂ ਸਮਝਦੇ ਹਾਂ ਕਿ ਇਸ ਨੂੰ ਬਹੁਤ ਅਕਲ ਹੈ, ਕਿਉਂਕਿ ਸਮਾਜ ਦੇ ਵਿੱਚ ਐਵੇਂ ਹੁੰਦਾ, ਪੜ੍ਹਾਈ ਲਿਖਾਈ ਨਾਲ ਅਕਲ ਹੀ ਜੋੜੀ ਗਈ ਹੈ। ਪਰ ਅਕਲ ਅਸਲ ਦੇ ਵਿੱਚ ਆਉਂਦੀ ਆ ਸਮੇਂ ਨੂੰ ਸਮਝ ਕੇ, ਸਥਿਤੀ ਨੂੰ ਸਮਝ ਕੇ ਤੇ ਸੰਸਕਾਰਾਂ ਤੋਂ। ਮੇਰਾ ਆਪਣਾ ਵੀ ਇਹ ਪਰਸਨਲ ਵਿਚਾਰ ਹਮੇਸ਼ਾ ਰਹਿੰਦਾ ਹੈ ਕਿ ਪੜ੍ਹਾਈ ਲਿਖਾਈ ਦਾ ਅਕਲ ਨਾਲ ਕੋਈ ਸੰਬੰਧ ਨਹੀਂ, ਪੜ੍ਹਾਈ ਲਿਖਾਈ ਇੱਕ ਡਿਗਰੀ ਹੁੰਦੀ ਆ। ਚਲੋ ਮੈਂ ਐਵੇਂ ਇੱਕ ਗੱਲ ਕਰਦੀ ਹਾਂ, ਉਸ ਟਾਈਮ ਦੀ ਗੱਲ ਕਰਦੀ ਹਾਂ, ਉਸ ਪਿੰਡਾਂ ਦੀ ਗੱਲ ਕਰਦੀ ਹਾਂ ਜਿੱਥੇ ਲੋਕ ਬਾਹਲੇ ਪੜ੍ਹੇ ਲਿਖੇ ਨਹੀਂ ਸੀ ਹੁੰਦੇ। ਲੋਕ ਬੇਸ਼ੱਕ ਘੱਟ ਪੜ੍ਹੇ ਲਿਖੇ ਹੁੰਦੇ ਸੀ, ਪਰ ਉਹਨਾਂ ਦਾ ਦਿਮਾਗ ਫੁੱਲ ਵਰਜਨ, ਜਿਹੜੇ ਆਪਾਂ ਪੰਜਾਬੀ 'ਚ ਕਹੀਏ ਦਿਮਾਗ ਪੂਰਾ ਤੇ ਤਰੋ ਤਾਜ਼ਾ ਹੁੰਦਾ ਸੀ ਹਮੇਸ਼ਾ। ਐਵੇਂ ਹੀ ਪਿੰਡ ਦੇ ਵਿੱਚ ਇੱਕ ਪਾਤਰ ਦੀ ਗੱਲ ਕਰੂੰ, ਪਾਤਰ ਮੰਗਾ, ਜਿਹੜਾ ਮਸਾਂ ਸੱਤ ਅੱਠ ਪੜ੍ਹਿਆ ਹੋਇਆ ਸੀ, ਪਰ ਸੱਤ ਅੱਠ ਪੜ੍ਹ ਕੇ ਵੀ ਉਹ ਆਪਣੇ ਆਪ ਨੂੰ ਕਿਸੇ ਆਈ ਏ ਐਸ ਅਫਸਰ ਤੋਂ ਘੱਟ ਨਹੀਂ ਸਮਝਦਾ ਸੀ।
ਉਹ ਹਮੇਸ਼ਾ ਗੱਲ ਕਰਦਾ ਸੀ ਕਿ ਉਸ ਨੂੰ ਬਹੁਤ ਅਕਲ ਆ, ਕਿਉਂਕਿ ਉਹ ਸੱਤ ਅੱਠ ਪੜ੍ਹਿਆ ਹੋਇਆ ਸੀ। ਅਕਸਰ ਜਿਵੇਂ ਹੁੰਦਾ ਆ ਕਿ ਗੱਲ ਬੇਸ਼ੱਕ ਅਸੀਂ ਕਰੀਏ ਕਿ ਮੇਰੇ ਕੋਲ ਬਹੁਤ ਦਿਮਾਗ ਆ, ਬਹੁਤ ਅਕਲ ਆ, ਜ਼ਿਆਦਾ ਵਾਰ ਇਹੀ ਹੁੰਦਾ ਕਿ ਅਸੀਂ ਦਿਮਾਗ ਘਰ ਛੱਡ ਆਉਂਦੇ ਆ। ਪਰ ਉਹ ਪਿੰਡ ਦਾ ਸੀ, ਸਿੱਧਾ ਸਾਦਾ ਬੰਦਾ, ਸੱਤ ਅੱਠ ਪੜ੍ਹਿਆ ਹੋਇਆ। ਤੇ ਉਸੇ ਪਿੰਡ ਦਾ ਇੱਕ ਹੋਰ ਮੁੰਡਾ ਬਾਹਰੋਂ ਪੜ੍ਹ ਕੇ ਆਇਆ, ਜਿਹੜਾ ਕਿ ਫੁੱਲ ਅੰਗਰੇਜ਼ੀ ਬੋਲਦਾ ਸੀ। ਤੇ ਆਪਾਂ ਆਮ ਹੀ ਦੇਖਿਆ, ਜਿਹੜਾ ਬੰਦਾ ਅੱਜ ਕੱਲ੍ਹ ਅੰਗਰੇਜ਼ੀ ਬੋਲੇ ਉਹਦੇ ਵਿੱਚ ਐਟੀਟਿਊਡ ਤਾਂ ਮੱਲੋ ਮੱਲੀ ਆ ਜਾਂਦਾ। ਫਿਰ ਉਹ ਬੰਦੇ ਨੇ ਆਪਣੀ ਪੜ੍ਹਾਈ ਲਿਖਾਈ ਵੀ ਦੱਸਣੀ ਹੁੰਦੀ ਆ ਕਿ ਮੈਂ ਪੜ੍ਹਿਆ ਲਿਖਿਆ, ਤਾਂ ਉਹ ਪੜ੍ਹੇ ਲਿਖੇ ਨੇ ਗੱਲਬਾਤ ਰਾਹੀਂ ਦੱਸਣੀ ਹੁੰਦੀ ਆ। ਗੱਲਬਾਤ ਦੇ ਵਿੱਚ ਤੁਸੀਂ ਦੇਖਿਓ ਕਿ ਜਿਹਦੇ ਵਿੱਚ ਐਟੀਟਿਊਡ ਹੋਵੇ, ਉਹਨਾਂ ਨੇ ਗੱਲਾਂ ਦੇ ਵਿੱਚ ਹੀ ਆਪਣੀ ਚੀਜ਼ਾਂ ਐਡ ਕਰ ਦੇਣੀਆਂ, ਜਿਵੇਂ ਕਿ ਉਹਨਾਂ ਨੇ ਕਹਿਣਾ basically, actually, literally, this, that, yes, no, ਇਹ ਚੀਜ਼ਾਂ ਆਮ ਹੀ ਐਡ ਕਰ ਦਿੰਦੇ ਆ ਤੇ ਇਹ ਬੰਦੇ ਦੇ ਵਿੱਚ ਐਟੀਟਿਊਡ ਲਿਆਉਂਦੀਆਂ ਨੇ। ਕਾਫੀ ਵਾਰ ਹੁੰਦਾ ਆ। ਇਹ ਇਹ ਕਹਾਣੀ ਹਰ ਇੱਕ ਦੀ ਨਹੀਂ, ਪਰ ਕਾਫੀਆਂ ਨਾਲ ਰਿਲੇਟ ਵੀ ਕਰਦੀ ਹੋਊ। ਸੋ ਜਿਹੜਾ ਪੜ੍ਹਿਆ ਲਿਖਿਆ ਮੁੰਡਾ ਸੀਗਾ, ਉਹਦੇ ਕੋਲ ਪੂਰਾ ਐਟੀਟਿਊਡ ਤੇ ਉਹਦਾ ਨਾਂ ਸੀ ਰੌਣਕ ਸਿੰਘ। ਜਦ ਉਹਨੇ ਪਿੰਡ ਦੇ ਵਿੱਚ ਆ ਕੇ ਆਮ ਬਜ਼ੁਰਗਾਂ ਨਾਲ ਗੱਲਾਂ ਕਰਨੀਆਂ, ਉਹਨਾਂ ਦੇ ਨਾਲ ਵੀ ਜਿਵੇਂ ਇਹ ਸ਼ਬਦ ਲਾਉਣੇ, ਬੇਸਿਕਲੀ, ਐਕਚੁਅਲੀ, this, that ਲਾਉਣੇ, ਤਾਂ ਪਿੰਡ ਵਾਲਿਆਂ ਨੂੰ ਲੱਗਣਾ ਵੀ ਬੜਾ ਪੜ੍ਹਿਆ ਲਿਖਿਆ ਮੁੰਡਾ, ਤਾਂ ਉਹਨਾਂ ਨੇ ਹੱਸਦੇ ਮਜ਼ਾਕ ਕਰਦੇ, ਕਿਉਂਕਿ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਆਮ ਚੱਲਦੀਆਂ ਨੇ। ਫਿਰ ਉਹ ਬੰਦੇ ਦਾ ਮਜ਼ਾਕ ਵੀ ਉਡਾਉਂਦੇ ਆ ਤੇ ਉਹਨਾਂ ਨੇ ਮਜ਼ਾਕ ਨਾਲ ਕਹਿਣਾ ਵੀ ਲੱਗਦਾ ਰੌਣਕ ਸਿੰਘ ਤਾਂ ਪੂਰੀ ਡਿਕਸ਼ਨਰੀ ਨਿਗਲ ਗਿਆ, ਕਿਉਂਕਿ ਅੰਗਰੇਜ਼ੀ ਇੰਨੀ ਬੋਲਦਾ ਸੀ, ਫੱਟੇ ਚੱਕਦਾ ਸੀ। ਤੇ ਰੌਣਕ ਨੇ ਇੱਕ ਵਾਰ ਮੰਗੇ ਨੂੰ ਕਿਹਾ ਕਿ uncle, this village life has no future, ਕਿਉਂਕਿ ਉਹਦਾ ਮਜ਼ਾਕ ਵੀ ਉੜਦਾ ਹੁੰਦਾ ਸੀ, ਤਾਂ ਉਹਨੂੰ ਲੱਗਿਆ ਕਿ ਲੋਕ ਬੜੇ ਅਨਪੜ੍ਹ ਨੇ, ਨੋ ਫਿਊਚਰ ਇਹਨਾਂ ਦਾ। ਮੰਗੇ ਨੇ ਉਹਨੂੰ ਬੜਾ ਵਧੀਆ ਜਵਾਬ ਦਿੱਤਾ, ਕਹਿੰਦਾ ਰੌਣਕ, ਫਿਊਚਰ ਬੇਸ਼ੱਕ ਤੇਰੇ ਕੋਲ ਆ, ਪਰ ਤੈਨੂੰ ਪ੍ਰੈਜ਼ੈਂਟ ਦਾ ਨਹੀਂ ਪਤਾ, ਤੇਰੇ ਕੋਲ ਪ੍ਰੈਜ਼ੈਂਟ ਹੈ ਨਹੀਂ, ਕਿਉਂਕਿ ਪ੍ਰੈਜ਼ੈਂਟ ਉਹੀ ਹੈ ਜਿਹੜਾ ਸਮੇਂ ਨੂੰ ਸਮਝੇ। ਇਹ ਮੰਗੇ ਦੀ ਕਹੀ ਗੱਲ ਬਹੁਤ ਵੱਡੀ ਗੱਲ ਆ ਕਿ ਪ੍ਰੈਜ਼ੈਂਟ ਨੂੰ ਸਮਝਣਾ ਇਹ ਅਕਲ ਦੀ ਵੀ ਗੱਲ ਆ। ਸੋ ਰੌਣਕ ਨੇ ਆਵੇਂ ਕਹਿਣਾ ਕਿ ਜਿਹੜੇ ਪਿੰਡਾਂ ਦੇ ਲੋਕ ਨੇ ਇਹ ਬਹੁਤ ਪਿੱਛੇ ਨੇ, ਇਹ ਹਾਲੇ ਵੀ ਖੇਤੀ ਕਰੀ ਜਾਂਦੇ ਨੇ, ਪੁਰਾਣੀਆਂ ਚੀਜ਼ਾਂ ਦੇ ਨਾਲ ਖੇਤੀ ਕਰੀ ਜਾਂਦੇ, ਟੈਕਨੋਲੋਜੀ ਤਾਂ ਇੰਨੀ ਉੱਪਰ ਚਲੀ ਗਈ ਆ। ਮੰਗੇ ਨੇ ਉਹਨੂੰ ਕਿਹਾ ਕਿ ਜਿਵੇਂ ਤੁਸੀਂ ਮੋਬਾਈਲ ਦੇ ਨਾਲ ਫੋਟੋਆਂ ਖਿੱਚਦੇ ਆ ਨਾ, ਐਵੇਂ ਇਹ ਧਰਤੀ ਅੰਨ ਖਿੱਚਦੀ ਹੈ, ਐਵੇਂ ਇਹ ਧਰਤੀ ਫੂਡ ਖਿੱਚਦੀ ਹੈ। ਜੇ ਖੇਤੀ ਕਰਦੇ ਆ, ਖੇਤੀ ਅੰਨ ਲੈ ਕੇ ਆਉਂਦੀ ਆ। ਸੋ ਟੈਕਨੋਲੋਜੀ ਬੇਸ਼ੱਕ ਮੋਬਾਈਲ ਰਾਹੀਂ ਹੋਰ ਪਾਸੇ ਚਲੀ ਗਈ ਹੈ, ਪਰ ਧਰਤੀ ਦੀ ਵੀ ਟੈਕਨੋਲੋਜੀ ਹੈ, ਇਹ ਫੂਡ ਖਿੱਚਦੀ ਹੈ।
ਇੱਥੋਂ ਅਸੀਂ ਖਾਂਦੇ ਆ। ਇਹ ਮੰਗੇ ਦੀ ਸੋਚ ਸੀ। ਤੇ ਇੱਕ ਦਿਨ ਕੀ ਹੋਇਆ, ਪਿੰਡ ਦੇ ਵਿੱਚ ਲਾਈਟ ਚਲੀ ਗਈ। ਹੁਣ ਜਿਹੜਾ ਬੰਦਾ ਹਰ ਟਾਈਮ ਮੋਬਾਈਲ ਤੇ ਰਹਿੰਦਾ, ਟੈਕਨੋਲੋਜੀ ਤੇ ਡਿਪੈਂਡ ਕਰਦਾ ਆ, ਤਾਂ ਉਹਦੀ ਤਾਂ ਸਾਰੀ ਦੁਨੀਆ ਹੀ ਖਤਮ ਹੋ ਜਾਣੀ ਆ। ਰੌਣਕ ਦੀ ਦੁਨੀਆ ਹੀ ਖਤਮ ਹੋ ਗਈ, ਕਿਉਂਕਿ ਲਾਈਟ ਚਲੀ ਗਈ, ਇੰਟਰਨੈਟ ਚਲੇ ਗਿਆ, ਫੋਨ ਚਾਰਜ ਨਹੀਂ, ਤੇ ਉਹ ਕੀ ਕਰੂਗਾ? ਉਹ ਮੰਗੇ ਨੂੰ ਆ ਕੇ ਕਹਿੰਦਾ ਵੀ ਅੰਕਲ, ਇੱਥੇ ਤਾਂ ਕੋਈ ਨੈਟਵਰਕ ਹੀ ਨਹੀਂ। ਮੰਗਾ ਕਹਿੰਦਾ, ਹਾਂ, ਇੱਥੇ ਨੈਟਵਰਕ ਬੇਸ਼ੱਕ ਨਹੀਂ, ਪਰ ਇੱਥੇ ਕਨੈਕਸ਼ਨ ਹੈਗੇ ਆ, ਇੱਥੇ ਦਿਲਾਂ ਦੇ ਕਨੈਕਸ਼ਨ ਹੈਗੇ ਆ, ਇੱਥੇ ਲੋਕਾਂ ਦੇ ਨਾਲ ਕਨੈਕਸ਼ਨ ਹੈਗੇ ਆ, ਇਸ ਕਰਕੇ ਸਾਨੂੰ ਨੈਟਵਰਕ ਦੀ ਕੋਈ ਪਰਵਾਹ ਨਹੀਂ। ਤੇ ਮੰਗਾ ਆਰਾਮ ਨਾਲ ਆਪਣੇ ਮੰਜੇ ਤੇ ਲੱਤ ਤੇ ਲੱਤ ਧਰੀ ਪਿਆ ਆ, ਉਹਨੂੰ ਕੋਈ ਚੱਕਰ ਨਹੀਂ ਨੈਟਵਰਕ ਹੈਗਾ ਜਾਂ ਨਹੀਂ ਹੈਗਾ। ਹੁਣ ਵਿਚਾਰਾ ਰੌਣਕ ਨਵੇਂ ਜ਼ਮਾਨੇ ਦਾ, ਤੇ ਉਹ ਰੋਟੀ ਤੋਂ ਵੀ ਬੈਠਾ, ਕਿਉਂਕਿ ਆਮ ਹੀ ਆ ਹੁਣ ਫੂਡ ਵਗੈਰਾ ਆਰਡਰ ਕਰਦੇ ਆ ਬੱਚੇ, ਉਹਨਾਂ ਨੂੰ ਨੈਟਵਰਕ ਦੀ ਲੋੜ ਆ, ਫੋਨ ਦੀ ਲੋੜ ਆ, ਜ਼ੋਮੈਟੋ ਦੀ ਲੋੜ ਆ। ਉਹ ਕੁਛ ਨਹੀਂ ਸੀ। ਸੋ ਮੰਗੇ ਨੇ ਉਹਨੂੰ ਰੋਟੀ ਤੇ ਪਿਆਜ਼ ਧਰਿਆ, ਲੱਸੀ ਰੱਖੀ, ਉਹਨੂੰ ਦੇਤਾ। ਤੇ ਜਦ ਰੌਣਕ, ਜਿਹਨੂੰ ਭੁੱਖ ਲੱਗੀ ਸੀ, ਰੋਟੀ ਖਾਧੀ, ਉਹ ਕਹਿੰਦਾ, "Uncle, this is the best food." ਮੰਗਾ ਕਹਿੰਦਾ, ਇਹ ਫੂਡ ਨਹੀਂ ਪੁੱਤ, ਇਹ ਸਾਡੀ ਧਰਤੀ ਦਾ ਪਿਆਰ ਆ, ਇਹ ਪਿਆਰ ਆ, ਇਹ ਸਾਡੀ ਕਨੈਕਸ਼ਨ ਆ, ਇਹ ਸਾਡੇ ਦਿਲਾਂ ਨਾਲ ਦਿਲਾਂ ਨੂੰ ਜੁੜੇ ਹੋਏ ਲੋਕਾਂ ਦਾ ਪਿਆਰ ਆ। ਸੋ ਜੇ ਆਪਾਂ ਇਹ ਚੀਜ਼ ਸੋਚਦੇ ਆ ਕਿ ਅਕਲ ਕੱਲੀ ਪੜ੍ਹ ਲਿਖ ਕੇ ਆਉਂਦੀ ਆ, ਤਾਂ ਅਸੀਂ ਕਾਫੀ ਵਾਰ ਇਹ ਮੂਰਖਤਾ ਕਰਦੇ ਆ। ਅਕਲ ਪੜ੍ਹ ਲਿਖ ਕੇ ਨਹੀਂ ਆਉਂਦੀ ਕੱਲੀ, ਅਕਲ ਸਮੇਂ ਨੂੰ ਸਮਝਣ ਨਾਲ ਆਉਂਦੀ ਆ, ਅਕਲ ਸਥਿਤੀ ਨੂੰ ਸਮਝਣ ਨਾਲ ਆਉਂਦੀ ਆ, ਅਕਲ ਸੰਸਕਾਰਾਂ ਦੇ ਨਾਲ ਆਉਂਦੀ ਆ। ਇਹ ਕਹਾਣੀ ਆਪਣੇ ਵਿੱਚੋਂ ਕਾਫੀ ਜਾਣਿਆਂ ਦੀ ਹੋਵੇਗੀ। ਜੇ ਤੁਹਾਨੂੰ ਇਹ ਕਹਾਣੀ ਸੁਣ ਕੇ ਇੱਕ ਮਿੰਟ ਲਈ ਹਾਸਾ ਵੀ ਆਇਆ, ਜਾਂ ਇਹਨੇ ਇੱਕ ਮਿੰਟ ਲਈ ਤੁਹਾਨੂੰ ਚੁੱਪ ਕਰਾਇਆ, ਜਾਂ ਇਹ ਕਹਾਣੀ ਨੇ ਇੱਕ ਮਿੰਟ ਲਈ ਤੁਹਾਨੂੰ ਕੁਝ ਸੋਚਣ ਲਈ ਮਜਬੂਰ ਕੀਤਾ, ਤਾਂ ਜ਼ਰੂਰ ਤੁਸੀਂ ਇਹ ਕਹਾਣੀ ਅੱਗੇ ਸ਼ੇਅਰ ਕਰਿਓ, ਇਸ ਨੂੰ ਲਾਈਕ ਕਰਿਓ। ਜੇ ਹਲੇ ਸਾਡਾ sanjha ghar ਦਾ ਚੈਨਲ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਤਾਂ ਉਹਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟਾਂ ਦੇ ਵਿੱਚ ਦੱਸਿਓ ਕਿ ਪੜ੍ਹੇ ਲਿਖੇ ਮੂਰਖ ਜਾਂ ਸਿਆਣੇ, ਇਸ ਕਹਾਣੀ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ। ਸਤਿ ਸ਼੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।